ਦੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ ਇਹ ਜਿਹੜੀ ਜਿੱਤ ਹੋਈ ਆ ਇਹ ਸਦਾਗ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀ ਪੰਜਾਬ ਪੱਖੀ ਨੀਤੀਆਂ ਦੀ ਜਿਹੜੀ ਉਹ ਜਿੱਤ ਹੋਈ ਆ ਪਿਛਲੇ 2.5 ਸਾਲ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਜਿਹੜੇ ਕੰਮ ਕੀਤੇ ਸੀਗੇ ਉਹਦਾ ਇੱਕ ਬਹੁਤ ਵੱਡਾ ਫਤਵਾ ਔਰ ਜਿਹੜੀਆਂ ਉਹਨਾਂ ਵਾਲੀਆਂ ਬਾਕੀ ਜਿਮਨੀ ਚੋੜਾਂ ਉਹ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜਿਹੜਾ ਉਹ ਜਿੱਤੂਗੀ ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ ਬੀਜਪੀ ਨੇ ਜੇਲ੍ਹ ਦੇ ਨਜ਼ਰਬੰਦ ਕੀਤੇ ਸਾਡੇ ਕੌਮੀ ਕੰਵਿੰਨਰ ਅਰਵਿੰਦ ਕੇਰਿਵਾਜੀ ਨੂੰ ਵਧਾਈ ਦਿੰਦਾ ਡਾਕਟਰ ਸੰਦੀਪ ਪਾਠਕ ਜੀ ਨੂੰ ਵਧਾਈ ਦਿੰਦਾ ਸਾਡੇ ਪਾਰਟੀ ਦੇ ਆਗੂਆਂ ਨੇ ਜਿਨ੍ਹਾਂ ਨੇ ਉੱਥੇ ਕੰਮ ਕੀਤਾ ਸਾਡੇ ਐਮਐਲਏ ਸਾਹਿਬਾਨ ਸਾਡੇ ਮੰਤਰੀ ਸਾਹਿਬਾਨ ਸਾਡੇ ਚੇਅਰਮੈਨ ਸਾਹਿਬ ਸਾਡੀ ਪਾਰਟੀ ਦੇ ਕਈ ਵਰਕਰ ਸੀਗੇ ਜਿਹੜੇ ਬਚਾਰੇ 20 ਦਿਨ ਲਗਾਤਾਰ ਕੰਮ ਕਰਦੇ ਉਹਨਾਂ ਨੂੰ ਸਭ ਨੂੰ ਔਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਵੈਸਟ ਦੇ ਲੋਕਾਂ ਨੂੰ ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਜਿਹੜਾ ਉਹ ਮਾਨ ਸਾਹਿਬ ਦੀਆਂ ਨੀਤੀਆਂ ਲਈ ਪਾਇਆ ਔਰ ਅਸੀਂ ਸਾਡੇ ਦੇ ਇੱਕ ਹੋਰ ਜੁਮੇ ਦੀ ਵਧ ਗਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦਾ ਵਿਕਾਸ ਜਿਹੜਾ ਉਹ ਹੋਰ ਕਰਨਾ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਜਿਹੜਾ ਕਰ ਕਰ ਖੜਨਾ ਸੋ ਬੇਦੀ ਸਭ ਨੂੰ ਬਹੁਤ ਬਹੁਤ ਵਧਾਈ ਹੈ ਸਰਦ ਸਾਹਿਬ ਜਿਸ ਤਰ੍ਹਾਂ ਵਿਰੋਧੀ ਤਾਂ ਜਨਕਾਦੇ ਜਿਕੇ ਸੀਐਮ ਸਾਹਿਬ ਉਥੇ ਜਨੰਦਰ ਸ਼ਿਫਟ ਹੋ ਗਏ ਨੇ ਸਰਕਾਰ ਕਿਵੇਂ ਚੱਲੂਗੀ ਜਿਹੜੇ ਅਗਲੇ ਜੇ ਪ੍ਰਚਾਰ ਹੋ ਰਿਹਾ ਜਿਹੜੇ ਵਿਰੋਧੀ ਸੀਗੇ ਮੇਰੀ ਗੱਲ ਧਿਆਨ ਨਾਲ ਸੁਣੋ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਆਪਣਾ ਕਾਰੋਨਾ ਲਿਆ ਕਰਾਇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇਕੱਲਾ ਵੈਸ ਵੀ ਚੋਣ ਕਰਕੇ ਕਰ ਲੈਦੇ ਉਹਨਾਂ ਨੇ ਕਿਹਾ ਕਿ ਮਾਜੇ ਤੇ ਦਬਾਬੇ ਦੇ ਜਿਹੜੇ ਸਾਡੇ ਲੋਕ ਨੇ ਸਾਡੇ ਵਲੰਟੀਅਰ ਨੇ ਪਾਰਟੀ ਦੇ ਸਾਥੀ ਨੇ ਉਹਨਾਂ ਦੇ ਕੰਮ ਕਰਨ ਵਾਸਤੇ ਪੱਕੇ ਤੌਰ ਤੇ ਉਹਨਾਂ ਨੇ ਘਰ ਲਿਆ ਤੇ ਪ੍ਰਤਾਪ ਬਾਜਵਾ ਕਹਿੰਦਾ ਸੀਗਾ ਕਿ 13 ਤਰੀਕ ਨੂੰ ਵੈਸਟ ਦੇ ਲੋਕ ਜਿਹੜੇ ਆ ਭਗਵੰਤ ਮਾਨ ਦਾ ਮੰਝਾ ਇੱਥੋਂ ਚੁੱਕ ਕੇ ਸਤੋਵ ਚ ਢਾ ਦੇਣਗੇ ਸੋ ਮੈਂ ਅੱਜ ਕਾਂਗਰਸੀਆਂ ਨੂੰ ਕਹਿੰਦਾ ਕਿ ਕਾਂਗਰਸੀ ਪ੍ਰਤਾਪ ਬਾਜਵੇ ਦਾ ਚੰਡੀਗੜ੍ਹ ਦੇ ਦਫ਼ਤਰ ਚੋਂ ਮੰਝਾ ਚੁੱਕ ਕੇ ਕੰਨ ਨੂੰ ਆਂਦੇ ਸ਼ੰਭ ਦੇ ਵਿੱਚ ਢਾ ਕੇ ਆਉਣ ਜਿੱਥੇ ਬੰਦਾ ਬੰਦਾ ਬੜੀ ਦੂਦ ਉਹਨੂੰ ਪਤਾ ਲੱਗੇ ਕਿ ਕਿੱਦਾਂ ਇਦਾਂ ਦੇ ਕਮੈਂਟ ਕਰੀਦੇ ਆ ਬਾਜੇ ਦਾ ਮੰਝਾ ਚੁੱਕਣ ਲਈ ਤਿੰਨ ਚਾਰ ਬੰਦਿਆਂ ਦੀ ਲੋੜ ਨਹੀਂ 10-15 ਕਾਂਗਰਸੀਆਂ ਦੀ ਲੋੜ ਪਊਗੀ ਉਹਨਾਂ ਨੂੰ ਹੁਣੇ ਆਪਣਾ ਉੱਥੋਂ ਦਾ ਮੰਝਾ ਚੁੱਕਣਾ ਚਾਹੀਦਾ ਤਾਂ ਰਾਵੀ ਦਰਿਆ ਦੇ ਕੰਢੇ ਜਾਨ ਨੂੰ ਅੰਦੀ ਸ਼ੰਭ ਵਿੱਚ ਢਾਕੇ ਆਉਣਾ ਚਾਹੀਦਾ ਜਿਹੜੇ ਇਹਨੇ ਕਮੈਂਟ ਕਰਦੇ ਸੀਗੇ ਹੁਣ ਕਾਂਗਰਸ ਸਾਰੇ ਕਹਿੰਦਾ ਕਿ ਕਿਤਨੇ ਕਿਤੇ EVM ਦੇ ਵਿੱਚ ਹੇਰਾਫੇਰੀ ਹੋਈ ਆ ਪਿਛਲੇ 2 ਦਿਨ ਤੋਂ ਆਮ ਆਦਮੀ ਪਾਰਟੀ ਨੇ ਹਰ ਤਰ੍ਹਾਂ ਦਾ ਹੱਥ ਕੰਡਾ ਨਿਲੰਦਰ ਦੇ ਵਿੱਚ ਬਣਾਇਆ ਉਹ ਕੀ ਕਹਿੰਦੇ ਉਹਨਾਂ ਦਾ ਛੱਡੋ ਉਹਨਾਂ ਉਹਨਾਂ ਬੜਾ ਕੁਝ ਕਹਿਣਗੇ ਜਦੋਂ ਉੱਥੇ ਚੰਨੀ ਜੀ ਪੌਣੇ 2 ਲੱਖ ਦੀ ਲੀਡ ਨਾਲ ਜਿੱਤੇ ਉਦੋਂ EVM ਵਿੱਚ ਝਗੜਾ ਹੋਇਆ ਸੀ ਕਾਣ ਦਸੀ ਇਹਦੀ ਕਿਹੜੀ ਗੱਲ ਕਾਂਗਰਸ ਸਾਧ ਕਾ ਪਿੱਛਾ ਦਾਸੀਂ ਕਹਿੰਦੇ ਸੀ ਕਿ ਲੋਕ ਸਭਾ ਦੇ ਮੁੱਦੇ ਹੋਰ ਨੇ ਸਟੇਟ ਦੇ ਮੁੱਦੇ ਹੋਰ ਨੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਉਹ ਸਟੇਟ ਦੀਆਂ ਜੋੜਾ ਹੋਣ ਗਿਆ ਤੁਸੀਂ ਦੇਖਿਓ ਲੋਕ ਮਾਨ ਸਾਹਿਬ ਦੇ ਹੱਕ ਦੇ ਵਿੱਚ ਕਿੰਨਾ ਵੋਟਾਂ ਪਾਉਂਦੇ ਆ ਜਦੋਂ ਨੈਸ਼ਨਲ ਇਸ਼ੂ ਨੇ ਉਦੋਂ ਹੋਰ ਚੀਜ਼ਾਂ ਹੁੰਦੀਆਂ ਜਦੋਂ ਸਟੇਟ ਦੇ ਇਸ਼ੂ ਆਉਂਦੇ ਆ ਹੋਰ ਚੀਜ਼ਾਂ ਹੁੰਦੀਆਂ ਸੋ ਅੱਜ ਦਾ ਜਿਹੜਾ ਫਤਵਾ ਬਦੋਦੀਆਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ ਜਾਖੜ ਸਾਹਿਬ ਚੰਨੀ ਸਾਹਿਬ ਇਹ ਜਿਹੜੇ ਬੰਦੇ ਬੇਤੁਕੀਆ ਸਟੇਟਮੈਂਟਾਂ ਦਿੰਦੇ ਜਿਹੜੇ ਕਹਿੰਦਾ ਜੀ ਜੜੇ ਵੀ ਸੁਫਨੇ ਲੈਂਦੇ ਸਰਕਾਰ ਟੁੱਟ ਜਾਣੀ ਹੈ ਜੀ ਮਾਨ ਨੂੰ ਗੱਡੀ ਤੋਂ ਲਾ ਦੇਣਾ ਉਹਨਾਂ ਦੇ ਮੂੰਹ ਤੇ ਵੀ ਇੱਕ ਕਰਾਰੀ ਚਬੇੜ ਮਾਨ ਸਾਹਿਬ ਆ ਪੰਜ ਦੀ ਅਗਲੇ 5 ਸਾਲ ਵੀ ਆਉਣ ਵਾਲੇ 10 ਸਾਲ ਮਾਨ ਸਾਹਿਬ ਨੂੰ ਕੋਈ ਗੱਡੀ ਤੋਂ ਨਹੀਂ ਲਾ ਸਕਦਾ ਪੰਜਾਬ ਦੇ ਲੋਕ ਉਹਨਾਂ ਦਾ ਪੁਜਾਰ ਕਰਦੇ ਆ ਜਿਨ੍ਹਾਂ ਲੋਕਾਂ ਨੇ ਇਦਾਂ ਦਾ ਪੁਜਾਰ ਕੀਤਾ ਸੀ ਉਹਨਾਂ ਦੇ ਮੂੰਹ ਦੇ ਉੱਤੇ ਕਰਵਾ ਦਾ ਇੱਕ ਥੱਪੜ ਆ ਬਹੁਤ ਵੱਡਾ ਥੈਂਕ ਯੂ